ਲੈ ਕੇ ਆਂਦਾ ਅੰਜੀਰ ਦਾ ਬੂਟਾ?
ਇਹ ਜੀ ਕੋਈ ਮੈਨੂੰ ਸੇਵਾਦਾਰ ਆਇਆ ਸੀ, ਉਹ ਦੇ ਗਿਆ ਹੈਗਾ ਆਪਣੇ ਫਲ।
ਕਿੰਨ ਕਿੰਨਾ ਉਮਰ ਹੋ ਗਈ ਇਹਦੀ?
ਇਹ ਜਿੱਦਾਂ ਹੋ ਗਿਆ ਵਾ ਮੇਰੇ ਹਿਸਾਬ ਨਾਲ ਪੰਜਾਂ ਕੁ ਸਾਲਾਂ ਦਾ।
ਪੰਜਾਂ ਸਾਲਾਂ ਦਾ ਹੋ ਗਿਆ।
ਇੱਕ ਮਿੰਟ ਨੇੜੇ ਜਾ ਕੇ ਫੋਟੋ ਖਿੱਚ ਲਾਂ ਭਾਜੀ।
ਇਸ ਵਾਰੀ ਫਲ ਲੱਗਾ ਇਹਦਾ?
ਭੈਣ, ਇੱਕ ਮਿੰਟ ਮੈਂ ਲੰਘਣਾ।
ਨਹੀਂ ਨਹੀਂ, ਫਲ ਬਹੁਤ ਚਿਰ ਦਾ ਲੱਗਦਾ ਇਹਨੂੰ।
ਅੱਛਾ ਅੱਛਾ।
ਵੀਡੀਓ ਬਣਾ ਰਹੇ।
ਹਾਂਜੀ,
ਠੀਕ ਆ ਠੀਕ ਆ ਠੀਕ ਆ।
ਇਹਦੇ ਬੂਟੇ ਵੀ ਤਿਆਰ ਕੀਤੇ ਆਪਾਂ।
ਸੁਣਿਆ ਸੀ ਅੰਜੀਰ ਦਾ, ਹਨਾ?
ਹੂੰ।
ਅੱਜ ਦੇਖ ਵੀ ਲਿਆ।
ਸੁੱਕੇ ਅੰਜੀਰ ਤਾਂ ਅਸੀਂ ਬਹੁਤ ਵਾਰ ਦੇਖੇ ਹੋਣਗੇ, ਪਰ ਹਰੇ ਰੰਗ ਦੇ ਅੰਜੀਰ ਜਿਹੜੇ ਕਿ ਬੂਟੇ ਨੂੰ ਲੱਗੇ ਹੋਏ ਆ, ਉਹ ਸਿਰਫ ਤੇ ਸਿਰਫ ਪਿੰਡ ਸੀਚੇਵਾਲ ਨਿਰਮਲ ਕੁਟੀਆ ਵਿਖੇ ਨਰਸਰੀ ਵਿੱਚੋਂ ਹੀ ਮਿਲ ਸਕਦੇ ਆ।
ਜਿਹੜੇ ਮੂਲ ਦੇ ਨਾਲ ਜੁੜੇ ਹੋਏ ਬੂਟੇ ਦੀ। ਹਾਂ, ਮਨਜੀਤ ਭਾਜੀ ਦੇ ਕੋਲ।
ਇਹ ਕੰਟੈਕਟ ਕਰਨਾ ਪੈਣਾ ਮਨਜੀਤ ਭਾਜੀ ਨੂੰ ਜੇਕਰ ਇਹ ਬੂਟੇ ਲੈਣੇ ਆ ਤਾਂ।
ਹਾਂ, ਤੇ ਤਾਂ ਬਿਲਕੁਲ ਬਿਲਕੁਲ।
ਪਰ ਕੰਡੀਸ਼ਨ ਉਹੀ ਕਿ ਜੇ ਬੂਟਾ ਲੈ ਕੇ ਜਾਣਾ ਵਾ ਤੇ ਉਹ ਬੂਟੇ ਦੀ ਟੇਕ ਕੇਅਰ ਵੀ ਕਰਨੀ ਪੈਣੀ ਆ, ਬੂਟੇ ਨੂੰ ਪਾਲਣਾ ਵੀ ਪੈਣਾ ਹੈ।
ਤੈਨੂੰ ਹਾਂ, ਪਾਲਣਾ ਵੀ ਪੈਣਾ।
ਇਹ ਪਹਿਲੀ ਕੰਡੀਸ਼ਨ ਆ।
ਆਹ ਕਾਹਦੇ ਬੂਟੇ ਭਾਜੀ?
ਇਹ ਫੁੱਲਾਂ ਵਾਲੇ ਆ ਭੈਣ, ਬਹੁਤ ਵਧੀਆ ਫੁੱਲ ਲੱਗਦੇ ਇਹਨੂੰ।
ਅੱਛਾ ਅੱਛਾ। ਭਾਜੀ ਨੇ ਤਾਂ ਬੜੇ ਕਿਸਮ ਦੇ ਬੂਟੇ ਰੱਖੇ ਹੋਏ ਆ। ਨਾਲ ਦੀ ਨਾਲ ਜੇ ਬੂਟੇ ਲੈ ਕੇ ਜਾ ਰਹੇ, ਇੱਧਰ ਦੇਖੋ
ਨਾਲ ਦੀ ਨਾਲ ਗਮਲੇ ਵੀ ਬਣ ਰਹੇ ਆ।
ਗਮਲੇ ਬਣ ਰਹੇ ਆ। ਮੁੰਡੇ ਦੀ ਪੂਰੀ ਮਿਹਨਤ ਕੀਤੀ ਐ, ਪਸੀਨੇ ਪਸੀਨੇ ਹੋ ਗਿਆ ਤੇ ਗਮਲਾ ਤਿਆਰ ਹੋ ਰਿਹਾ। ਮਨਜੀਤ ਭਾਜੀ, ਇਹ ਕਿਵੇਂ ਸੋਚਿਆ ਕਿ ਬੂਟੇ ਲਾਉ?
ਇਹ ਇਹ ਜਿੱਦਾਂ ਗਮਲੇ ਲੈ ਕੇ ਆਈ ਦੇ ਸੀਗੇ, ਉਹ ਟੁੱਟ ਜਾਂਦੇ ਛੇਤੀ।
ਹੂੰ। ਅੱਛਾ ਜੀ।
ਫਿਰ ਬਾਬਾ ਜੀ ਨੇ ਵਿਚਾਰ ਲਾਇਆ ਵੀ ਆਪਾਂ ਗਮਲੇ ਆਪਦੇ ਲਈਏ।
ਠੀਕ ਆ ਜੀ।
ਇਹ ਫਿਰ ਆਪਦੇ ਫਰਮੇ ਲਿਆਂਦੇ ਜਿੱਦਾਂ ਆਪ ਮੁੱਲ
ਫਰਮੇ ਆਪ ਬਣ ਬਣਾਏ ਆ?
ਅੱਛਾ ਜੀ।
ਬਣਾ ਨਹੀਂ, ਉੱਥੇ ਬਣੇ ਬਣਾਏ ਮਿਲ ਜਾਂਦੇ ਦੇਹਰਾਦੂਨ ਨੂੰ,
ਅੱਛਾ ਜੀ।
ਅੱਛਾ ਅੱਛਾ।
ਉੱਥੋਂ ਲਿਆਂਦੇ ਦੋ ਫਰਮੇ ਜਿੱਦਾਂ, ਫਿਰ ਹੁਣ ਉਹਨਾਂ ਦੇ ਬਣਾਈ ਜਾਂਦੇ ਹੁੰਦੇ।
ਅੱਛਾ ਅੱਛਾ। ਹੁਣ ਇਹ ਬੱਚੇ ਜਿਹੜੇ ਆ ਪੂਰੀ ਜਾਨ ਲਾ ਕੇ ਕਰ ਰਹੇ ਆ। ਆ ਦੇਖੋ ਜਿਹੜਾ ਤਿਆਰ ਕਰ ਰਿਹਾ, ਇਸ ਤਰ੍ਹਾਂ ਦਾ ਗਮਲਾ ਨਿਕਲਣਾ ਮੁੜ ਕੇ।
ਹਾਂ, ਬਹੁਤ ਟ੍ਰੇਨਡ ਹੋ ਗਏ ਹੁਣ ਨਿਆਣੇ।
ਆਹ ਦੇ ਹਾਂ, ਸ਼ੇਰ ਨੇ ਦੋ ਗਮਲੇ ਬਣਾ ਤੇ ਤੀਜੇ ਵੱਲ ਬਣਾ ਬਣਾ ਰਿਹਾ। ਪੁੱਤਰਾ, ਤੇਰਾ ਨਾਂ ਕੀ ਆ?
ਮੇਰਾ ਨਾਮ ਬਿੱਕਰ ਸਿੰਘ ਹੈ ਜੀ।
ਬਿੱਕਰ ਸਿੰਘ, ਕਿਹੜੇ ਨਗਰ ਤੋਂ ਆ?
ਸੁਲਤਾਨਪੁਰ ਲੋਧੀ, ਪਿੰਡ ਗਾਜੀਪੁਰ।
ਗਾਜ਼ੀਪੁਰ ਤੋਂ ਆ। ਪਰ ਇਹ ਤੇ ਭਾਜੀ ਆਪਣੇ ਸੇਵਾਦਾਰ ਬਹੁਤ ਉਧਰਲੀ ਸਾਈਡ ਦੇ ਹਨਾ?
ਹਾਂਜੀ ਹਾਂਜੀ, ਇਹ ਵੀ ਨਿੱਕਾ ਹੁੰਦਾ ਜੀ, ਅੱਜ ਤਾਂ ਬਿਲਕੁਲ ਨਿੱਕਾ ਹੁੰਦਾ ਜੀ।
ਠੀਕ ਹੈ, ਠੀਕ ਠੀਕ ਆ।
ਹਾਂਜੀ, ਪੜ੍ਹਿਆ ਵੀ ਇੱਥੇ ਹੀ ਇਹ।
ਚਲੋ ਵਧੀਆ ਗੱਲ ਆ ਜੀ, ਵਧੀਆ ਗੱਲ।
ਪੜ੍ਹਾਈ ਕਿੰਨੀ ਕੀਤੀ ਭਰਾ ਜੀ?
ਦਸ ਕੀਤੀਆਂ ਜੀ।
ਉਹ ਤੋਂ ਉਦੋਂ ਅੱਗੇ ਪੜ੍ਹਨ ਬਾਰੇ ਨਹੀਂ ਸੋਚਿਆ?
ਨਹੀਂ ਹੁੰਦੀ।
ਚਲੋ ਤੁਸੀਂ ਏਦਾਂ ਕਰੋ, ਗਮਲਾ ਸਾਨੂੰ ਕੱਢ ਕੇ ਦਿਖਾਓ, ਅਸੀਂ ਵੀ ਦੇਖੀਏ। ਮੁੰਡੇ ਦੀ ਮਿਹਨਤ ਦੇਖੀਏ ਵੀ ਇੰਨੇ ਟਾਈਮ ਦਾ, ਕਿੰਨੇ ਟਾਈਮ ਦਾ ਲੱਗਾ ਹੈ। ਮਿੱਟੀ ਕੁੱਟ-ਕੁੱਟ ਕੇ ਕੁੱਟ-ਕੁੱਟ ਕੇ ਪਾਉਣ ਦੇ ਆ। ਬੱਲੇ, ਲਓ ਜੀ। ਕਹਿ ਦੇਣਾ ਸੌਖਾ ਕਿ ਹਨਾ ਇੰਨਾ ਨਹੀਂ ਇੰਨਾ, ਤੇ ਜਦੋਂ ਬਣਦੀ ਦੇਖੀ ਦੀ ਚੀਜ਼ ਉਦੋਂ ਪਤਾ ਲੱਗਦਾ ਵੀ ਉਹਨੂੰ ਕਿੰਨੀ ਮਿਹਨਤ ਲੱਗਦੀ ਆ। ਲਓ ਜੀ,
ਲਓ ਜੀ, ਗਮਲਾ ਬਣ ਕੇ ਤਿਆਰ ਹੋ ਗਿਆ।
ਬਹੁਤ ਬਹੁਤ ਧੰਨਵਾਦ ਸ਼ੇਰਾ ਤੇਰਾ ਕਿ ਤੂੰ ਇੰਨੇ ਟਾਈਮ ਦੀ ਮਿਹਨਤ ਜਿਹੜੀ ਸਾਨੂੰ ਦਿਖਾ ਦਿੱਤੀ।